ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਹੋ ਗਿਆ ਜੀ ਸ਼ੁਰੂ ਤੇ ਅੱਜ ਅਸੀਂ ਸਾਰੇ ਜਾਣੇ ਚੱਲੇ ਹਾਂ ਆਪਣੇ ਜਲੰਧਰ ਸ਼ਹਿਰ ਤੇ ਤੁਹਾਨੂੰ ਸਾਰੇ ਵੀਰਾਂ ਨੂੰ ਅੱਜ ਆਪਾਂ ਦਿੰਦੇ ਹਾਂ ਸਰਪ੍ਰਾਈਜ਼। ਤੇ ਹੁਣ ਆਪਣੇ ਪ੍ਰਾਹੁਣਾ ਸਾਹਿਬ ਉੱਧਰ, ਵੱਡੇ ਪ੍ਰਾਹੁਣਾ ਸਾਹਿਬ ਵੀ ਨਾਲ ਬੈਠੇ ਆ ਤੇ ਉਹ ਵੀ ਜਾਣਦੇ ਪਰਲੇ ਨੂੰ, ਗੁਰਸੇਵਕ ਸਿੰਘ ਨੂੰ ਤੇ ਆਪਣਾ ਨਿਸ਼ਾਨ ਮਗਰ, ਤੇ ਉਹਨੇ ਸਾਰੇ ਜਾਣੇ ਜਾਣਦੇ ਉੱਥੇ।
ਹੈਂ?
ਤੇ ਤੁਹਾਨੂੰ ਫਿਰ ਉੱਥੇ ਜਾ ਕੇ ਕਰਾਉਣੇ ਅੱਜ ਦਰਸ਼ਨ ਸਾਰਿਆਂ ਦੇ, ਕਿਹੜੇ ਕਿਹੜੇ ਸਿੰਘ ਮਗਰ ਪਹੁੰਚਣ ਦੇ ਆ, ਤੇ ਤੁਹਾਨੂੰ ਸਾਰੇ ਅੱਜ ਉੱਥੇ ਜਾ ਕੇ ਫਿਰ ਵਿਖਾਉਣੇ ਮਾਹੌਲ ਚਾਲ ਤੇ ਤੁਹਾਨੂੰ ਜਿਹੜਾ ਸਰਪ੍ਰਾਈਜ਼ ਆ ਤੁਹਾਨੂੰ ਵਿਖਾਉਣੇ ਅੱਜ ਦੇ ਬਲੌਗ ਦੇ ਵਿੱਚ। ਅੱਜ ਕੀ ਸਰਪ੍ਰਾਈਜ਼ ਜਿਹੜਾ ਤੁਹਾਨੂੰ ਦਿਖਾਉਣੇ ਆ। ਲਓ ਜੀ, ਹੁਣ ਪਾਤੇ ਆਪਾਂ ਚੱਲੇ ਗੱਡੀਆਂ ਪੂਰੀਆਂ ਤੀਹ ਤੇ, ਤੇ ਸਿੰਘ ਵੀ ਸਾਰੇ ਤੀਹ ਤੇ ਹੀ ਆ ਸਾਰੇ। ਅੱਜ ਹੱਲਾ ਲੁੱਲਾ ਕਰਾ ਕੇ ਛੱਡਣੀ ਕਹਿੰਦੇ ਅੱਜ।
ਗੱਲ ਹੈ।
ਲਓ ਜੀ, ਆਪਾਂ ਪਹੁੰਚ ਗਏ ਆ ਟੋਇਟਾ ਏਜੰਸੀ ਦੇ ਵਿੱਚ ਸਾਰੇ ਜਾਣੇ ਤੇ ਮਗਰ ਆਪਣੀ ਫੈਮਿਲੀ ਬਾਕੀ ਆ ਰਹੀ ਹੈ ਜੀ।
ਦੇਸੀ ਜਿਹੀ ਆ, ਸਿੱਧੀ ਜਿਹੀ ਜਿੱਦਾਂ।
ਆਪਣੇ ਬਾਪੂ ਨੇ ਸਾਰੇ ਪਹੁੰਚ ਰਹੇ ਆ ਤੇ ਆਪਣਾ ਜਹਾਜ਼ ਵੀ ਆਪਣਾ ਰੈਡੀ ਹੋ ਰਿਹਾ ਵਾ ਤੇ ਫਿਰ ਆਪਾਂ ਤੁਹਾਨੂੰ ਜਹਾਜ਼ ਵੀ ਆਪਣਾ ਵਿਖਾਉਣੇ ਆ ਜਦੋਂ ਤਿਆਰ ਹੋ ਕੇ ਆ ਗਿਆ, ਰੈਡੀ ਹੋ ਗਏ।
ਕੀ ਇਹ ਪਿਸਟਲ ਭਾਈ? ਪਿਸਟਲ, ਪਿਸਟਲ ਦਾ
ਅੱਜ ਬਾਬੇ ਨੇ ਮਿਹਰ ਕੀਤੀ ਆ ਤੇ ਅੱਜ ਆਪਾਂ ਜਹਾਜ਼ ਨਵਾਂ ਕਢਾ ਰਹੇ ਆ।
ਨਹੀਂ, ਇੱਥੇ ਆਪਣੇ ਦਸੀ ਉੱਤੇ
ਇਹ ਤੁਹਾਨੂੰ ਦੱਸਾਂਗੇ ਬਾਅਦ ਚੋਂ ਕਿ ਕਿਹੜਾ ਜਹਾਜ਼ ਆ। ਸਾਡੇ ਰਾਣਾ ਸਾਹਿਬ ਪਹੁੰਚ ਚੁੱਕੇ ਹੁਣ। ਇਹ ਅੱਜ ਰਾਣਾ ਸਾਹਿਬ ਕਰਾਉਣਗੇ ਲਾਲਾ ਲਾਲਾ। ਆਪਣਾ ਨਿਸ਼ਾਨ ਸਿੰਘ ਦਾ ਆਪਣਾ ਚਾਚਾ ਆਪਣਾ ਤੇ ਆਪਣਾ ਨਿੱਕਾ ਬਾਪੂ ਤੇ ਆਪਣੇ ਜਵਾਕ ਤੇ ਆਪਣਾ ਸੇਵਕ ਦਾ ਬਾਪੂ, ਸਾਰਾ ਪਰਿਵਾਰ ਪਹੁੰਚ ਚੁੱਕੇ ਆ।
ਸਾਡੀ ਮੇਰੀ
ਬੈਠੇ ਸਾਰੇ ਬਾਪੂ ਨੇ ਹੁਣ ਸਾਰਾ ਪਰਿਵਾਰ ਆਪਣਾ ਪਹੁੰਚ ਗਿਆ ਵਾ।
ਇਹ ਪ੍ਰਾਹੁਣੇ ਇੱਥੇ ਪ੍ਰਾਹੁਣੇ ਲੱਗ ਗਿਆ
ਸਾਰਾ ਆਪਣੇ ਚਾਚੇ ਹੋਣੀ, ਸਾਡੇ ਭੱਟੀ ਸਾਹਿਬ, ਸਾਰੇ ਜਾਣੇ ਹੁਣ ਵੇਟ ਕਰ ਰਹੇ ਗੱਡੀ ਦੀ ਤੇ ਬਸ ਗੱਡੀ ਆਪਣੀ ਥੋੜੇ ਚਿਰ ਤੱਕ ਆ ਰਹੀ ਆ। ਲਓ ਜੀ, ਆਪਣਾ ਜਹਾਜ਼ ਹੋ ਗਿਆ ਤਿਆਰ ਵਾਹਿਗੁਰੂ ਦੀ ਕਿਰਪਾ ਦੇ ਨਾਲ। ਅੱਜ ਆਪਾਂ ਆ ਗਏ ਫਾਰਚੂਨਰ ਵਾਲੇ। ਕਰੋ ਚੈੱਕ ਬੰਦੇ ਆਪਣੇ ਸਾਰੇ। ਹਾਂ,
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਪਹੁੰਚ ਗਏ ਆਪਣੇ ਹੁਣ ਸੁਲਤਾਨਪੁਰ ਤੇ ਹੁਣ ਤੇ ਬੱਚਿਆਂ ਨੂੰ ਕਰਨ ਲੱਗੇ ਪਾਰਟੀ, ਸਾਰੇ ਬੰਦੇ ਹੁਣ ਬਹਿ ਕੇ ਖਾਣ ਪੀਣ ਲੱਗੇ ਆ, ਗੱਡੀ 'ਚ ਕਰਨ ਲੱਗੇ ਪਾਰਟੀ।